ਫੁੱਲ ਦਾ ਸਬਕ The Lesson of the Flower। ਇੱਕ ਵਾਰੀ ਇੱਕ ਸੁੰਦਰ ਖੇਤ ਵਿੱਚ ਇੱਕੋ ਇੱਕ ਫੁੱਲ ਖਿੜਿਆ। ਉਹ ਫੁੱਲ ਨਾ ਸਿਰਫ ਰੰਗ-ਬਿਰੰਗਾ ਸੀ, ਸਗੋਂ ਉਸ ਦੀ ਖੁਸ਼ਬੂ ਬਹੁਤ ਮਿੱਠੀ ਅਤੇ ਤਾਜ਼ਗੀ ਭਰਪੂਰ ਸੀ। ਪੰਜਾਬੀ ਧਰਤੀ ਦੇ ਹਰੇ ਭਰੇ ਖੇਤਾਂ ਵਿੱਚ ਉਹ ਫੁੱਲ ਹਰ ਰੋਜ਼ ਸੂਰਜ ਦੀਆਂ ਕਿਰਨਾਂ ਨਾਲ ਨਿਹਾਰਦਾ ਸੀ। ਲੋਕ ਆਉਂਦੇ ਤੇ ਉਸ ਦੀ ਖੁਸ਼ਬੂ ਤੇ ਰੰਗ ਨੂੰ ਵੇਖ ਕੇ ਖੁਸ਼ ਹੁੰਦੇ, ਪਰ ਉਹ ਫੁੱਲ ਕਦੇ ਕਿਸੇ ਤੋਂ ਕੁਝ ਮੰਗਦਾ ਨਾ ਸੀ, ਨਾ ਹੀ ਆਪਣਾ ਸਿਰ ਉੱਚਾ ਕਰਦਾ ਸੀ। ਉਹ ਸਿਰਫ ਖਿੜਦਾ ਸੀ, ਆਪਣੀ ਖੁਸ਼ਬੂ ਬਖਸ਼ਦਾ ਸੀ, ਬਿਨਾਂ ਕਿਸੇ ਲਾਲਚ ਦੇ। ਇੱਕ ਛੋਟਾ ਮੁੰਡਾ, ਜਿਸ ਦਾ ਨਾਮ ਗੁਰਪ੍ਰੀਤ ਸੀ, ਹਰ ਰੋਜ਼ ਉਸ ਫੁੱਲ ਕੋਲ ਆਉਂਦਾ। ਉਹ ਹੱਸ ਕੇ ਕਹਿੰਦਾ, "ਫੁੱਲੇ, ਤੁਸੀਂ ਕਿਵੇਂ ਇੰਨਾ ਖੁਸ਼ ਰਹਿੰਦੇ ਹੋ? ਕੋਈ ਤੁਹਾਡੇ ਕੋਲ ਨਹੀਂ ਆਉਂਦਾ, ਨਾ ਕੋਈ ਤੁਹਾਡੇ ਨਾਲ ਗੱਲ ਕਰਦਾ।" ਫੁੱਲ ਨੇ ਹੌਲੀ-ਹੌਲੀ ਆਪਣਾ ਸਿਰ ਹਿਲਾਇਆ, ਜਿਵੇਂ ਕਹਿ ਰਿਹਾ ਹੋਵੇ, "ਮੈਂ ਕਿਸੇ ਤੋਂ ਕੁਝ ਨਹੀਂ ਮੰਗਦੀ, ਮੈਂ ਸਿਰਫ ਖਿੜਦੀ ਹਾਂ ਤਾਂ ਜੋ ਜਿਹੜੇ ਵੀ ਮੈਨੂੰ ਵੇਖਣ, ਉਹ ਖੁਸ਼ ਹੋ ਜਾਣ।" ਗੁਰਪ੍ਰੀਤ ਸੋਚ ਵਿੱਚ ਡੁੱਬ ਗਿਆ। ਉਸਨੇ ਅਹਿਸਾਸ ਕੀਤਾ ਕਿ ਜਿਵੇਂ ਫੁੱਲ ਬਿਨਾਂ ਕਿਸੇ ਉਮੀਦ ਦੇ ਆਪਣੇ ਅੰਦਰੋਂ ਖਿੜਦਾ ਹੈ, ਅਸੀਂ ਵੀ ਆਪਣੀਆਂ ਜ਼ਿੰਦਗੀਆਂ ਵਿੱਚ ਬਿਨਾਂ ਕਿਸੇ ਲਾਲਚ ਦੇ ਖਿੜਦੇ ਰਹਿਣਾ ਚਾਹੀਦਾ ਹੈ। ਉਹ ਫੁੱਲ ਸਾਨੂੰ ਸਿਖਾਉਂਦਾ ਹੈ ਕਿ ਖੁਸ਼ ਰਹਿਣ ਲਈ ਹਰ ਰੋਜ਼ ਪਿਆਰ, ਸੰਤੋਸ਼ ਅਤੇ ਧੀਰਜ ਨਾਲ ਜਿਉਣਾ ਚਾਹੀਦਾ ਹੈ। ਫੁੱਲ ਨੇ ਆਪਣੀ ਖੁਸ਼ਬੂ ਨਾਲ ਪਿੰਡ ਦੇ ਹਰੇ ਭਰੇ ਹਵਾਵਾਂ ਨੂੰ ਭਰ ਦਿੱਤਾ। ਪੰਛੀ ਉਸ ਦੀ ਖੁਸ਼ਬੂ ਵਿੱਚ ਨੱਚਦੇ, ਬੱਚੇ ਉਸ ਦੇ ਨੇੜੇ ਆ ਕੇ ਖੇਡਦੇ। ਉਹ ਫੁੱਲ ਆਪਣੇ ਆਸ-ਪਾਸ ਦੀ ਖੁਸ਼ਹਾਲੀ ਦਾ ਕਾਰਨ ਬਣ ਗਿਆ। ਅੱਜ ਵੀ ਜਦੋਂ ਸੂਰਜ ਦੀ ਹਲਕੀ ਕਿਰਨ ਧਰਤੀ ਤੇ ਪੈਂਦੀ ਹੈ, ਉਹ ਫੁੱਲ ਖਿੜਦਾ ਹੈ, ਸਾਨੂੰ ਯਾਦ ਦਿਵਾਉਂਦਾ ਹੈ ਕਿ ਨਵਦੀਪ ਸਿਹਾਂ, ਸਾਡੀ ਖੁਸ਼ੀ ਕਿਸੇ ਹੋਰ ਤੇ ਨਿਰਭਰ ਨਹੀਂ, ਸਗੋਂ ਸਾਡੇ ਅੰਦਰ ਦੀ ਸ਼ਾਂਤੀ ਤੇ ਪਿਆਰ ਤੇ ਨਿਰਭਰ ਕਰਦੀ ਹੈ। ਮੋਰਲ ਸਿੱਖਿਆ: ਜਿਵੇਂ ਫੁੱਲ ਬਿਨਾਂ ਕਿਸੇ ਲਾਲਚ ਦੇ ਖਿੜਦਾ ਹੈ, ਉਵੇਂ ਹੀ ਅਸੀਂ ਵੀ ਆਪਣੀਆਂ ਜ਼ਿੰਦਗੀਆਂ ਵਿੱਚ ਖੁਸ਼ ਰਹਿਣ ਲਈ ਆਪਣੇ ਅੰਦਰੋਂ ਖਿੜਨਾ ਸਿੱਖੀਏ। ਸਾਡੇ ਅਸਲ ਖਜ਼ਾਨੇ ਸਾਡੇ ਆਪਣੇ ਦਿਲ ਵਿੱਚ ਹੁੰਦੇ ਹਨ।